ਅੱਜ ਜਿੱਥੇ ਪੰਜਾਬ ਸਰਕਾਰ ਪੰਜਾਬ ਦੇ ਸਕੂਲਾਂ ਦੇ ਵਿੱਚ ਜਾ ਕੇ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਢੰਡੋਰਾ ਪਿੱਟ ਰਹੀ ਹੈ, ਉੱਥੇ ਦੂਜੇ ਪਾਸੇ ਸਕੂਲਾਂ ਦੇ ਵਿੱਚ ਜਿੰਨੀਆਂ ਹੋਰ ਵੀ ਸਰਕਾਰੀ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਜਿਹੜੀ ਮਿਆਰੀ ਸਿੱਖਿਆ ਦੇਣ ਦੀ ਬਜਾਏ ਉਹਨਾਂ ਤੋਂ ਵੇਟਰ ਦਾ ਕੰਮ ਲੈ ਕੇ, ਉਹਨਾਂ ਨੂੰ ਮਜ਼ਦੂਰੀ ਦਾ ਕੰਮ ਲੈ ਕੇ ਉਹਨਾਂ ਦਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ। ਬੀਤੇ ਦਿਨੀ ਸ਼੍ਰੀ ਗੋਬਿੰਦਵਾਲ ਸਾਹਿਬ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਮਾਮਲਾ ਸਿੱਖਿਆ ਕ੍ਰਾਂਤੀ ਉਦਘਾਟਨ ਸਮਾਰੋਹ ਦੇ ਦੌਰਾਨ ਬੱਚਿਆਂ ਦੇ ਕੀਤੀ ਜਾ ਰਹੀ ਜਿਹੜੀ ਵੇਟਰ ਦੀ ਸਰਵਿਸ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਸੰਬੰਧਿਤ ਪ੍ਰਿੰਸੀਪਲ ਨੂੰ ਮੁਅੱਤਲ ਕਰ ਦਿੱਤਾ ਗਿਆ। ਔਰ ਦੂਜੇ ਪਾਸੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸਰਕਾਰੀ ITI ਪਠਾਨਕੋਟ ਦੇ ਵਿੱਚ ਉੱਥੋਂ ਦੇ ਪ੍ਰਿੰਸੀਪਲ ਸ਼੍ਰੀ ਸੁਭਾਸ਼ ਚੰਦਰ ਜੀ ਨੇ ਕਿਸੇ ਹੋਰ ਸੰਸਥਾ ਦੀ ਮੁਲਾਜ਼ਮ ਨੂੰ ਆਪਣੇ ਸੰਸਥਾ ਦੇ ਵਿੱਚ ਬੁਲਾ ਕੇ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ ਗਿਆ। ਬਹੁਤ ਸਾਰੇ ਜਿਹੜੇ ਸਟਾਫ ਮੈਂਬਰ ਨੇ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਔਰ ਉਸ ਪਾਰਟੀ ਦੇ ਵਿੱਚ ਜਿਹੜੀ ਇੱਕ ਨਿੱਜੀ ਪਾਰਟੀ ਸੀ, ਉਸ ਦੇ ਵਿੱਚ ਜਿਹੜਾ ਸਿੱਖਿਆਰਥੀ ਸੀਗੇ ਉਹਨਾਂ ਤੋਂ ਵੇਟਰ ਦਾ ਕੰਮ ਲਿਆ ਗਿਆ, ਉਹਨਾਂ ਤੋਂ ਮਜ਼ਦੂਰੀ ਕਰਵਾਈ ਗਈ। ਔਰ ਦਸੰਬਰ ਦਾ ਦਸੰਬਰ ਦੋ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜਿਹੜੀ ਸ਼ਿਕਾਇਤ ਹੈ ਸੰਬੰਧਿਤ ਮਹਿਕਮੇ ਦੇ ਟੈਕਨੀਕਲ ਐਜੂਕੇਸ਼ਨ ਪੰਜਾਬ ਦੇ ਜਿਹੜੇ ਡਾਇਰੈਕਟਰ ਸਾਹਿਬਾਨ ਸੀ ਔਰ ਪ੍ਰਿੰਸੀਪਲ ਸਕੱਤਰ ਦੇ ਨਾਲ ਨਾਲ ਇਹ ਇਸ ਵਿਭਾਗ ਦੇ ਮਾਨਯੋਗ ਕੈਬਨਿਟ ਵਜ਼ੀਰ ਸ੍ਰੀ ਹਰਜੋਤ ਬੈਂਸ ਨੂੰ ਵੀ ਇਸ ਦੀ ਲਿਖਤੀ ਸ਼ਿਕਾਇਤ ਕੀਤੀ ਗਈ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਪੰਜ ਛੇ ਮਹੀਨੇ ਬੀਤ ਜਾਣ ਦੇ ਬਾਅਦ ਵੀ ਉਹਨਾਂ ਦੋਸ਼ੀਆਂ ਦੇ ਵਿਰੁੱਧ ਜਿਹੜੀ ਕਾਰਵਾਈ ਕੋਈ ਵੀ ਸਰਕਾਰ ਵੱਲੋਂ ਅਮਲ ਦੇ ਵਿੱਚ ਨਹੀਂ ਆਈ। ਔਰ ਮੈਂ ਸਮਝਦਾ ਕਿ ਇਹ ਦੋਹਰੀ ਨੀਤੀ ਹੈ, ਕਿਉਂਕਿ ਸ਼੍ਰੀ ਗੋਬਿੰਦਵਾਲ ਸਾਹਿਬ ਦਾ ਜਿਹੜਾ ਮਾਮਲਾ ਸੀ ਮੀਡੀਆ ਦੇ ਵਿੱਚ ਆਉਣ ਕਰਕੇ ਸਰਕਾਰ ਦੇ ਗਲੇ ਦੀ ਹੱਡੀ ਬਣ ਗਿਆ। ਸੋ ਉਹਨਾਂ ਨੂੰ ਇਹ ਜਿਹੜੀ ਉਸ ਸੰਬੰਧਿਤ ਪ੍ਰਿੰਸੀਪਲ ਦੇ ਖਿਲਾਫ ਮਜਬੂਰੀ ਵਸ ਜਿਹੜਾ ਐਕਸ਼ਨ ਲਿਆ ਲੈਣਾ ਪਿਆ। ਸੋ ਜਿੱਥੇ ਸਰਕਾਰ ਦੋਹਰੀ ਨੀਤੀ ਕਰ ਰਹੀ ਹੈ, ਕਿਉਂਕਿ ਸਕੂਲ ਐਜੂਕੇਸ਼ਨ ਔਰ ਟੈਕਨੀਕਲ ਐਜੂਕੇਸ਼ਨ ਦੇ ਜਿਹੜੇ ਮਿਨਿਸਟਰ ਹੈ ਉਹ ਸ੍ਰੀ ਹਰਜੋਤ ਬੈਂਸ ਜੀ ਇੱਕੋ ਨੇ, ਦੋਨਾਂ ਕੋਲ ਦੋਨਾਂ ਡਿਪਾਰਟਮੈਂਟਾਂ ਦੇ ਜਿਹੜਾ ਜ਼ਿੰਮੇਵਾਰੀ ਹੈ, ਜਿਹੜਾ ਚਾਰਜ ਹੈ, ਇਹਨਾਂ ਮੰਤਰੀ ਸਾਹਿਬ ਦੇ ਕੋਲ ਹੀ ਹੈ। ਤੋਂ ਅੱਜ ਤੱਕ ਜਿਹੜੀ ਉਸ ਮਾਮਲੇ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਸੋ ਜਦੋਂ ਇਹ ਕਾਰਵਾਈ ਅਮਲ ਦੇ ਵਿੱਚ ਨਹੀਂ ਆਈ, ਉਸ ਤੋਂ ਬਾਅਦ ਜਿਹੜਾ ਇਸ ਸੰਬੰਧੀ ਜਿਹੜੇ ਰਿਮਾਈਂਡਰ ਵੀ ਭੇਜੇ ਗਏ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਉਹ ਸੰਬੰਧਿਤ ਪ੍ਰਿੰਸੀਪਲ ਸ੍ਰੀ ਸੁਭਾਸ਼ ਚੰਦਰ ਜੀ, ਜਿਨ੍ਹਾਂ ਨੇ ਇੱਕ ਨਿੱਜੀ ਪ੍ਰਾਈਵੇਟ ਪਾਰਟੀ ਦਾ ਆਯੋਜਨ ਕਰਕੇ ਬੱਚਿਆਂ ਤੋਂ ਜਿਹੜਾ ਗੈਰ ਕਾਨੂੰਨੀ, ਗੈਰ ਸਮਾਜਿਕ, ਗੈਰ ਪ੍ਰਸ਼ਾਸਕੀ ਕੰਮ ਲਿਆ, ਉਸ ਦੇ ਵਿਰੁੱਧ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਨਹੀਂ ਆਈ।
ITI ਦੇ ਘਪਲੇ ਹੋਏ ਆ, ਉਹਨਾਂ ਬਾਰੇ ਕੀ ਜਾਣਕਾਰੀ ਕਹਿੰਦੇ ਚਾਹੁੰਦੇ ਤੁਸੀਂ?
ਮੈਂ ਜੀ ਕਿ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਈਮੇਲ, ਪੱਤਰਾਂ, ਰਜਿਸਟਰਡ ਪੱਤਰਾਂ ਰਾਹੀਂ ਸਮੇਤ ਸਬੂਤਾਂ ਦੇ ਵੀਡੀਓ ਕਲਿੱਪ, ਆਡੀਓ ਕਲਿੱਪ ਰਾਹੀਂ ਮਾਨਯੋਗ ਡਾਇਰੈਕਟਰ ਸਾਹਿਬ, ਪ੍ਰਿੰਸੀਪਲ ਸੈਕਟਰੀ ਤਕਨੀਕੀ ਸਿੱਖਿਆ ਉਦਯੋਗਿਕ ਸਿਖਲਾਈ ਨੂੰ ਇਹ ਜੀ ਕੰਟੀਨਿਊ ਹੈ ਕਿ ਮੈਂ ਇਹ ਕਿ ਇਹਨਾਂ ਨੂੰ ਇਹ ਕਿ ਇਸ ਵੱਡੇ ਹੋਏ ਸਕੈਂਡਲ ਘਪਲਿਆਂ ਬਾਰੇ ਕਿ ਜਾਣੂ ਕਰਵਾ ਰਿਹਾ ਹਾਂ, ਪਰ ਇਹ ਕਿ ਇਹਨਾਂ ਵੱਲੋਂ ਅੱਜ ਤੱਕ ਇਹ ਕਿ ਕੋਈ ਵੀ ਇਹਨਾਂ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਅਧਿਕਾਰੀਆਂ ਕਰਮਚਾਰੀਆਂ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਪ੍ਰਿੰਸੀਪਲ ਹਰੀਸ਼ ਮੋਹਨ ਵੱਲੋਂ ਇੱਕ ਹੀ ਪਿਛੋਕੜ ਦੇ ਵਿੱਚ ਇੱਕ ਮਿਲਟਰੀ ਇੰਜੀਨੀਅਰਿੰਗ ਸਰਵਿਸ ਆਰਮੀ ਦੇ ਜਿਹੜੇ ਕਰਮਚਾਰੀ ਹੈ ਜੀ, ਉਹਨਾਂ ਨੂੰ ਰੀਟ੍ਰੇਨਿੰਗ ਦੇ ਨਾਂ ਦੇ ਉੱਤੇ ਇੱਥੇ ਟ੍ਰੇਨਿੰਗ ਦਿੱਤੀ ਗਈ। ਫੌਜ ਵੱਲੋਂ ਇੱਕ ਹੀ ਇਹਨਾਂ ਨੂੰ ਲੱਖਾਂ ਰੁਪਏ ਦੀ ਇੱਕ ਚੈੱਕਾਂ ਰਾਹੀਂ ਅਦਾਇਗੀ ਕੀਤੀ ਗਈ ਅਤੇ ਇਸ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਹਿੱਤ ਮੇਰੇ ਵੱਲੋਂ ਜਦੋਂ ਆਰ ਟੀ ਆਈ ਦਾ ਇਹਨਾਂ ਨੂੰ ਉਲੇਖ ਕੀਤਾ ਗਿਆ ਹੈ ਕਿ ਮੈਨੂੰ ਇਹਦੇ ਇੱਕ ਜਿੰਨਾ ਰੁਪਿਆ ਆਇਆ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ ਜਿਹੜਾ ਹੈ ਕਿ ਸਰਕਾਰ ਕੋਲੋਂ ਤੁਸੀਂ ਮਨਜ਼ੂਰੀ ਲਈ ਹੈ ਇਸ ਟ੍ਰੇਨਿੰਗ ਦੀ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ ਜਿੰਨੇ ਲੱਖਾਂ ਰੁਪਏ ਕਿ ਫੌਜ ਵੱਲੋਂ ਤੁਹਾਨੂੰ ਦਿੱਤੇ ਗਏ ਨੇ ਉਹਨਾਂ ਨੂੰ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਉਣ ਦੇ ਬਾਰੇ ਇੱਕ ਮੈਨੂੰ ਇਹ ਕਿ ਇਹਦਾ ਰਿਕਾਰਡ ਦਿੱਤਾ ਜਾਵੇ। ਇਸ ਦੇ ਬਾਰੇ ਕਿ ਸਾਰਿਆਂ ਨੇ ਇੱਕ ਚੁੱਪੀ ਸਾਧੀ ਹੋਈ ਹੈ ਅਤੇ ਇਸ ਪ੍ਰਤੀ ਕਿ ਕੋਈ ਵੀ ਕਾਰਵਾਈ ਨਾ ਤੇ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ, ਨਾ ਹੀ ਕਿ ਤਕਨੀਕੀ ਸਿੱਖਿਆ ਦੇ ਉਦ ਤਕਨੀਕੀ ਸਿੱਖਿਆ ਦੇ ਉੱਚ ਅਧਿਕਾਰੀਆਂ ਵੱਲੋਂ ਇਸ ਪ੍ਰਤੀ ਕੋਈ ਵੀ ਕਾਰਵਾਈ ਕੀਤੀ ਗਈ। ਇਸ ਤੋਂ ਇਲਾਵਾ I T I Pathankot ਦੇ ਵਿੱਚ ਗਰੀਬ ਸਿੱਖਿਆਰਥੀਆਂ ਨੂੰ ਸਰ ਦਾਖਲੇ ਸਮੇਂ ਪੂਰੇ ਦਸ ਸਾਲਾਂ ਤੱਕ ਕਿ ਜ਼ਬਰਦਸਤੀ ਆਪਣੀ ਪ੍ਰਿੰਸੀਪਲ ਹਰੀਸ਼ ਮੋਹਨ ਵੱਲੋਂ ਬਣਾਈ ਗਈ ਵਰਦੀ ਖਰੀਦਣ ਲਈ ਮਜਬੂਰ ਕੀਤਾ ਜਾਂਦਾ ਰਿਹਾ ਹੈ। ਦਾਖਲਾ ਤਾਂ ਹੀ ਦਿੱਤਾ ਜਾਵੇਗਾ ਜੇ ਉਹ ਕਿ ਦਸ ਸੌ ਪੰਜਾਹ ਰੁਪਏ ਪਹਿਲੇ ਜਮ੍ਹਾਂ ਕਰਾਏਗਾ। ਇਸ ਤੋਂ ਇਲਾਵਾ ਇੱਕ ਸਰ ਇੱਕ ਸਰਕਾਰ ਦੇ ਘਰ ਘਰ ਰੋਜ਼ਗਾਰ ਮੇਲਿਆਂ ਦੇ ਵਿੱਚ ਵੀ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਘਪਲੇ ਕੀਤੇ ਗਏ ਨੇ। ਸਰਕਾਰ ਦੇ ਲੱਖਾਂ ਰੁਪਏ ਦੇ ਇੱਕ ਫੰਡਾਂ ਦੇ ਆਪਣੀ ਲੁੱਟ ਕਰਕੇ ਆਪਣੇ ਹੜੱਪ ਲਿਆ ਗਿਆ ਹੈ। ਇਸ ਤੋਂ ਇਲਾਵਾ ਇੱਕ ਸੰਸਥਾ I T I Pathankot ਅਤੇ I T I Hoshiarpur ਵਿੱਚ ਗੈਰ ਕਾਨੂੰਨੀ ਢੰਗ ਨਾਲ ਹਰੀਸ਼ ਮੋਹਨ ਨੇ ਮੈਂ ਕਿ ਦਰਜਨਾਂ ਦੇ ਹਿਸਾਬ ਨਾਲ ਦਰਖਤਾਂ ਦੀ ਕਟਾਈ ਕਰਕੇ ਆਪਣੇ ਪੈਸੇ ਆਪਣੀ ਜੇਬ ਦੇ ਵਿੱਚ ਪਾ ਲਏ। ਉਸ ਤੋਂ ਇਲਾਵਾ ਇੱਕ ਜ਼ਿਲ੍ਹਾ ਮਾਈਨਿੰਗ ਅਫਸਰ ਪਠਾਨਕੋਟ ਵੱਲੋਂ ਡੇਢ ਕਰੋੜ ਰੁਪਏ ਦੇ ਕਰੀਬ ਕਰੀਬ I T I Pathankot, I T I Bamial ਅਤੇ I T I ਇਸਤਰੀਆਂ ਪਠਾਨਕੋਟ ਦੀ ਮਦਦ ਕੀਤੀ ਗਈ। ਇਸ ਦੇ ਪ੍ਰਤੀ ਵੀ ਕਿ ਇਹਨਾਂ ਵੱਲੋਂ ਇੱਕ ਹੀ ਸਾਰਾ ਰਿਕਾਰਡ ਹੈ ਕਿ ਜਾਣਬੁੱਝ ਕੇ ਛੁਪਾ ਲਿਆ ਗਿਆ ਹੈ ਅਤੇ ਇਸ ਡੇਢ ਕਰੋੜ ਰੁਪਏ ਦੀ ਖਰੀਦ ਕਰਨ ਦੇ ਵਿੱਚ ਕਈ ਤਰ੍ਹਾਂ ਦੀਆਂ ਉਣਤਾਈਆਂ ਕੀਤੀਆਂ ਗਈਆਂ ਹਨ। ਇੱਕ ਕੇਸ ਹੋਰ ਦੇ ਵਿੱਚ ਕਿ ਗੈਰ ਕਾਨੂੰਨੀ ਢੰਗ ਨਾਲ ਇੱਕ ਸਰ ਕਿ ਪ੍ਰਿੰਸੀਪਲ ਹਰੀਸ਼ ਮੋਹਨ ਨੇ ਆਪਣੀ ਪਤਨੀ ਨੂੰ ਆਪਣੀ ਅਹੁਦੇ ਦੀ ਦੁਰਵਰਤੋਂ ਕਰਦੇ ਹੋਇਆਂ ਆਪਣੀ ਹੀ ਸੰਸਥਾ ਵਿੱਚ ਗੈਸਟ ਫੈਕਲਟੀ ਤੌਰ ਦੇ ਉੱਤੇ ਇੱਕ ਟੀਚਰ ਨਿਯੁਕਤ ਕਰਕੇ ਤੇ ਸਰਕਾਰ ਦੇ ਕਿ ਹਜ਼ਾਰਾਂ ਰੁਪਏ ਦੀ ਲੁੱਟ ਕੀਤੀ ਹੈ, ਵਿੱਤੀ ਲਾਭ ਲਿਆ ਹੈਗਾ। ਇਸ ਤੋਂ ਇਲਾਵਾ ਇੱਕ ਸੰਸਥਾ ਦੇ ਵਿੱਚ ਇੱਕ ਫਰਜ਼ੀ ਬਿੱਲ, ਫਰਜ਼ੀ ਦਸਤਾਵੇਜ਼ਾਂ ਰਾਹੀਂ ਸਾਰੀ ਖਰੀਦ ਫਰੋਖਤ ਕਰਕੇ ਸਿੱਖਿਆਰਥੀਆਂ ਨੂੰ ਟ੍ਰੇਨਿੰਗ ਦੇਣ ਦੇ ਕਿ ਜਿਹੜੇ ਇੱਕ ਫੰਡ ਸਰਕਾਰ ਵੱਲੋਂ ਲੱਖਾਂ ਰੁਪਏ ਦੇ ਜਾਰੀ ਕੀਤੇ ਜਾਂਦੇ ਹਨ, ਉਹਨਾਂ ਨੂੰ ਵੀ ਇੱਕ ਫਰਜ਼ੀ ਤਰੀਕੇ ਦੇ ਨਾਲ ਇੰਸਟ੍ਰਕਟਰਾਂ ਦੇ ਉੱਤੇ ਦਬਾਅ ਬਣਾ ਕੇ ਉਹਨਾਂ ਨੂੰ ਖਪਤ ਕਰ ਲਿਆ ਜਾਂਦਾ ਹੈ ਤੇ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ।
ਵਿੱਚ ਕਿ ਮੇਰੇ ਵੱਲੋਂ ਵੱਖ-ਵੱਖ ਇੱਕ ਆਰਟੀਆਈਆਂ ਰਾਹੀਂ ਜਾਣਕਾਰੀ ਮੰਗੀ ਗਈ ਕਿ ਵੀ ਕਿ ਦੇਸ਼ ਹਿੱਤ ਦੇ ਵਿੱਚ ਕਿ ਮੈਂ ਇਸ ਮਸਲੇ ਨੂੰ ਉਜਾਗਰ ਕਰਾਂ ਕਿ ਤਾਂ ਜੋ ਤਕਨੀਕੀ ਸਿੱਖਿਆ ਉਦਯੋਗਿਕ ਸਿਖਲਾਈ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਕੁਝ ਹੱਦ ਤੱਕ ਖਤਮ ਕੀਤਾ ਜਾ ਸਕੇ। ਮੇਰੇ ਵੱਲੋਂ ਇੱਕ ਜਿਹੜੀਆਂ ਜਿੰਨੀਆਂ ਵੀ ਆਰਟੀਆਈ ਐਪਲੀਕੇਸ਼ਨਾਂ ਦਾਇਰ ਕੀਤੀਆਂ ਗਈਆਂ ਸੰਸਥਾਵਾਂ ਵੱਲੋਂ, ਪਠਾਨਕੋਟ ਜ਼ਿਲ੍ਹੇ ਦੀਆਂ ਵੱਲੋਂ, ਕਦੀ ਵੀ ਕੋਈ ਉਚਿਤ ਇਹਦਾ ਜਵਾਬ ਨਹੀਂ ਦਿੱਤਾ ਗਿਆ ਅਤੇ ਟਾਲ ਮਟੋਲ ਕਰਕੇ ਕਿ ਫਲਾਂ ਫਲਾਂ ਇੱਕ ਪੰਜਾਬ ਸਰਕਾਰ ਦੇ ਪੱਤਰ ਮੁਤਾਬਕ ਇਹ ਜਾਣਕਾਰੀ ਦੇਣੀ ਨਹੀਂ ਬਣਦੀ। ਮਜਬੂਰਨ ਮੈਨੂੰ ਫਿਰ ਇੱਕ ਹੀ ਮਾਨਯੋਗ ਪੰਜਾਬ ਰਾਜ ਸੂਚਨਾ ਕਮਿਸ਼ਨ ਜੀ ਨੂੰ ਦੂਸਰੀ ਅਪੀਲ ਦਾਇਰ ਕਰਨੀ ਪਈ ਅਤੇ ਇੱਕ ਜਿਸ ਦੀ ਸੁਣਵਾਈ ਜਨਵਰੀ ਵੀਹ ਸੌ ਪੱਚੀ ਤੋਂ ਲਗਾਤਾਰ ਅਜੇ ਵੀ ਹੋ ਰਹੀ ਹੈ, ਜਿਨ੍ਹਾਂ ਦੇ ਮਾਨਯੋਗ ਰਾਜ ਕਮਿਸ਼ਨ ਪੰਜਾਬ ਰਾਜ ਸੂਚਨਾ ਕਮਿਸ਼ਨਰਾਂ ਜੀ ਦੇ ਸਾਹਿਬਾਨ ਜੀ ਦੇ ਹੁਕਮਾਂ ਤੇ ਮੈਨੂੰ ਇਹਨਾਂ ਸੰਸਥਾਵਾਂ ਤੋਂ ਚਾਰ ਸੌ ਵੱਧ ਬਿੱਲਾਂ ਦੀ ਪੂਰਤੀ ਹੋ ਸਕੀ ਹੈ। ਇਹ ਮਾਨਯੋਗ ਰਾਜ ਸੂਚਨਾ ਕਮਿਸ਼ਨ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਸਦਕਾ ਹੈ ਕਿ ਮੈਨੂੰ ਇਹਨਾਂ ਦੇ ਭ੍ਰਿਸ਼ਟਾਚਾਰ ਨਾਲ ਫੈਲੇ ਇਹਨਾਂ ਦੇ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਬਿੱਲਾਂ ਦੀ ਜਾਣਕਾਰੀ ਹੋਈ। ਉਹ ਇਹਨਾਂ ਜਿਹੜੇ ਬਿੱਲ ਇਹਨਾਂ ਕੋਲੋਂ ਮੈਨੂੰ ਪ੍ਰਾਪਤ ਹੋਏ ਨੇ, ਤਸਦੀਕ ਕਰਕੇ ਇਹਨਾਂ ਨੂੰ ਦੇਣੇ ਪਏ। ਉਹਨਾਂ ਦੇ ਵਿੱਚ ਇੱਕ ਸਰ ਕਿ ਕਈ ਤਰ੍ਹਾਂ ਦੀਆਂ ਜੀਐਸਟੀ ਵਗੈਰਾ ਹੋਰ ਫਰਜ਼ੀ ਤਰੀਕੇ ਦੇ ਨਾਲ ਬੇਲੋੜੇ ਸਮਾਨ ਦੀ ਖਰੀਦ, ਕਿ ਕਰੋੜਾਂ ਰੁਪਏ ਦੀ ਖਰੀਦ ਜਿਹੜੀ ਹੈਗੀ ਆ, ਜਿਹੜੀ ਸੰਸਥਾ ਦੇ ਵਿੱਚ ਜ਼ਰੂਰੀ ਨਹੀਂ ਸੀ, ਉਹ ਵੀ ਜਾਣਬੁੱਝ ਕੇ ਸਿਰਫ ਆਪਣੇ ਕਮਿਸ਼ਨ ਦੇ ਚੱਕਰ 'ਚ ਫਰਜ਼ੀ ਬਿੱਲਾਂ ਰਾਹੀਂ ਉਹ ਕੀਤੀ ਗਈ ਹੈ। ਹੁਣ ਜਦੋਂ ਇਹ ਕਿ ਮੇਰੇ ਵੱਲੋਂ ਇਹ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਲਈ ਵੱਖ-ਵੱਖ ਐਪਲੀਕੇਸ਼ਨਾਂ ਪਾਈਆਂ ਜਾਂਦੀਆਂ ਰਹੀਆਂ, ਇਸ ਤੋਂ ਦੁਖੀ ਹੋ ਕੇ ਪ੍ਰਿੰਸੀਪਲ ਸੁਭਾਸ਼ ਚੰਦਰ, ਪ੍ਰਿੰਸੀਪਲ ਹਰੀਸ਼ ਮੋਹਨ, ਸੰਸਥਾ ਦੇ ਸੁਪਰਡੈਂਟ ਸ਼ਿਵਚਰਨ ਸਿੰਘ ਬਰਾੜ ਅਤੇ ਦਵਿੰਦਰਜੀਤ ਸਿੰਘ ਵੱਲੋਂ ਰਲ ਮਿਲ ਕੇ ਮੇਰੇ ਵਿਰੁੱਧ ਇੱਕ ਸਰ ਸਾਜ਼ਿਸ਼ਾਂ ਰਚੀਆਂ ਗਈਆਂ। ਮੁੱਖ ਅਧਿਕਾ ਮੁੱਖ ਦਫ਼ਤਰ ਚੰਡੀਗੜ੍ਹ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਮੇਰੇ ਤੇ ਐਫ ਆਈ ਆਰ ਦਰਜ ਕਰਾਉਣ ਲਈ ਬਹੁਤ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਗਈਆਂ। ਸ਼੍ਰੀ ਸੁਭਾਸ਼ ਚੰਦਰ ਅਤੇ ਸ਼੍ਰੀ ਸ਼ਿਵਚਰਨ ਬਰਾੜ ਵੱਲੋਂ ਕਿ ਮਾਨਯੋਗ ਰਾਜ ਸੂਚਨਾ ਕਮਿਸ਼ਨਰ ਜੀ ਦੇ ਸਨਮੁਖ ਇਸ ਚੀਜ਼ ਦਾ ਪ੍ਰਗਟਾਵਾ ਕੀਤਾ ਗਿਆ ਕਿ ਕਿ ਸ਼੍ਰੀ ਮੰਗਾ ਸਿੰਘ ਅਸਿਸਟੈਂਟ ਡਾਇਰੈਕਟਰ ਦੇ ਕਹਿਣ ਦੇ ਉੱਤੇ ਹੀ ਅਸੀਂ ਇਹ ਸਰਬਜੀਤ ਦੇ ਕੇ ਵਿਰੁੱਧ ਝੂਠੀ ਐਫ ਆਈ ਆਰ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਅਤੇ ਹੁਣ ਵੀ ਇੱਕ ਸਰ ਕਿ ਇਸ ਦੇ ਪ੍ਰਤੀ ਇੱਕ ਮੇਰੇ ਵਿਰੁੱਧ ਬਹੁਤ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ। ਹੁਣ ਕਿਉਂਕਿ ਇਹ ਸੰਸਥਾ I T I woman ਦੀ ਸ਼੍ਰੀਮਤੀ ਸੁਰੇਸ਼ ਬਾਲਾ ਦਾ ਜਨਮ ਦਿਨ ਪ੍ਰਿੰਸੀਪਲ ਸੁਭਾਸ਼ ਚੰਦਰ ਵੱਲੋਂ ਅਤੇ ਸ਼ਿਵਚਰਨ ਸਿੰਘ ਬਰਾੜ ਅਤੇ ਸੰਸਥਾ ਦੇ ਹੀ ਇੱਕ ਟ੍ਰੇਨਿੰਗ ਅਫਸਰ ਰਾਜਨ ਭਗਤ, ਜੋ ਕਿ ਗੁਰਦਾਸਪੁਰ ਦੇ ਨਾਲ ਸੰਬੰਧਿਤ ਹੈ, ਵੱਲੋਂ ਰਲ ਮਿਲ ਕੇ ਇੱਥੇ ਮਨਾਇਆ ਗਿਆ, ਜਿਹਦੀ ਮੀਡੀਆ ਦੇ ਵਿੱਚ ਇੱਕ ਖਬਰ ਆਉਣ ਦੇ ਨਾਲ ਹੈ ਕਿ ਮਾਨਯੋਗ ਐਡੀਸ਼ਨਲ ਡਾਇਰੈਕਟਰ ਸਾਹਿਬ ਨੂੰ ਵੀ ਇਹਦੀ ਮੈਂ ਸ਼ਿਕਾਇਤ ਕੀਤੀ ਤੇ ਉਹਨਾਂ ਨੇ I T I Gurdaspur ਦੇ ਹੀ ਪ੍ਰਿੰਸੀਪਲ ਸ਼੍ਰੀ ਸੰਦੀਪ ਸਿੰਘ ਨੂੰ ਨਿਯੁਕਤ ਕੀਤਾ। ਪਿਛਲੇ ਦੋ ਦੋ ਤਿੰਨ ਦਿਨ ਪਹਿਲਾਂ ਉਹਨਾਂ ਵੱਲੋਂ ਇਸ ਦੀ ਜਾਂਚ ਪੜਤਾਲ ਕੀਤੀ ਗਈ ਅਤੇ ਇੱਕ ਮੈਨੂੰ ਨਹੀਂ ਉਮੀਦ, ਇਸ ਤੋਂ ਪਹਿਲੇ ਵੀ ਇੱਕ ਡਾਇਰੈਕਟਰ ਸਾਹਿਬ ਵੱਲੋਂ ਇੱਕ ਜਿਹੜੀਆਂ ਜਾਂਚ ਪੜਤਾਲਾਂ ਕੀਤੀਆਂ ਗਈਆਂ ਨੇ, ਉਹ ਅਧਿਕਾਰੀ ਇੱਥੇ ਆ ਕੇ ਇਹਨਾਂ ਦੇ ਨਾਲ ਰਲ ਮਿਲ ਕੇ ਇਹਨਾਂ ਦੇ ਹੀ ਹੱਕ ਦੇ ਵਿੱਚ ਫੈਸਲੇ ਦੇ ਦਿੰਦੇ ਨੇ ਤੇ ਭ੍ਰਿਸ਼ਟਾਚਾਰ ਨੂੰ ਛੁਪਾ ਦਿੱਤਾ ਜਾਂਦਾ ਹੈ। ਤੇ ਹੁਣ ਵੀ ਕਿ ਸ਼੍ਰੀ ਸੰਦੀਪ ਸਿੰਘ, ਜਿਨ੍ਹਾਂ ਦੇ ਨਾਲ ਇੱਕ ਸ਼੍ਰੀ ਰਾਜਨ ਭਗਤ ਟ੍ਰੇਨਿੰਗ ਅਫਸਰ ਦੇ ਨਿੱਜੀ ਸਬੰਧ ਨੇ, ਉਹ ਇਸ ਇਨਕੁਆਇਰੀ ਦੇ ਵਕਤ ਇੱਕ ਸੰਸਥਾ ਪਠਾਨਕੋਟ ਵਿੱਚ ਮੌਜੂਦ ਸੀ ਅਤੇ ਇਨਕੁਆਇਰੀ ਖਤਮ ਹੋਣ ਤੋਂ ਬਾਅਦ ਇੱਕ ਰਾਜਨ ਭਗਤ ਅਤੇ ਹੋਰ ਕਰਮਚਾਰੀਆਂ ਵੱਲੋਂ ਸ਼੍ਰੀ ਸੰਦੀਪ ਸਿੰਘ ਦੇ ਨਾਲ ਇੱਕ ਪਠਾਨਕੋਟ ਦੇ ਵਿੱਚ ਦੁਪਹਿਰ ਦਾ ਲੰਚ ਵੀ ਕੀਤਾ ਗਿਆ ਅਤੇ ਇਸ ਇੱਕ ਜਿਹੜਾ ਇੱਕ ਜਨਮ ਦਿਨ ਨੂੰ ਇੱਕ ਹੁਣ ਜਿਹੜੀ ਇਨਕੁਆਇਰੀ ਕਰ ਰਹੇ ਨੇ, ਉਹਨੂੰ ਨਵਾਂ ਮੋੜ ਦੇਣ ਦੇ ਲਈ ਪਿਛਲੀਆਂ ਤਰੀਕਾਂ ਦੇ ਵਿੱਚ ਇਹ ਦਫ਼ਤਰੀ ਹੁਕਮ ਜਾਰੀ ਕਰ ਰਹੇ ਨੇ ਤੇ ਜਿਹੜੀਆਂ ਇੱਕ ਵੂਮਨ I T I ਦੀਆਂ ਇਸਤਰੀਆਂ ਦੀਆਂ ਇੱਕ ਹੋਰ ਇੱਕ ਕਰਮਚਾਰੀ ਜਿਹੜੇ ਨਾਲ ਇਹਦੇ ਸੁਰੇਸ਼ ਬਾਲਾ ਦੇ ਜਨਮ ਦਿਨ ਵਿੱਚ ਸ਼ਰੀਕ ਹੋਏ ਸੀ, ਉਹਨਾਂ ਤੇ ਦਬਾਅ ਪਾ ਰਿਹਾ ਜਾ ਰਿਹਾ ਹੈ ਕਿ ਕਿ ਤੁਸੀਂ ਆਪਣੇ ਬਿਆਨ ਬਦਲ ਦਿਓ। ਤੇ ਇਸ ਤਰ੍ਹਾਂ ਹੈ ਕਿ ਸ਼੍ਰੀਮਾਨ ਜੀ, ਇਹ ਜਾਂਚ ਵੀ ਨਿਰਪੱਖ ਨਹੀਂ ਹੋਵੇਗੀ ਤੇ ਮੇਰਾ ਇਹ ਹੀ ਬੇਨਤੀ ਹੈ ਕਿ ਇਸ ਉੱਤੇ ਕਿ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਪ੍ਰਿੰਸੀਪਲ ਸੁਭਾਸ਼ ਚੰਦਰ ਹੁਣ ਇੱਕ ਤੀਹ ਮਈ ਨੂੰ ਰਿਟਾਇਰ ਹੋ ਰਿਹਾ ਹੈ ਅਤੇ ਇਸ